ਦੋਸਤੋ, ਸਤਿ ਸ਼੍ਰੀ ਅਕਾਲ। ਆਹ ਦੇਖੋ, ਚਰਸਤੇ ਦੇ ਵਿੱਚ ਜਿੰਦੇ ਨੂੰ ਚਾਬੀ ਲਾ ਕੇ ਛੱਟ ਕੇ ਗਿਆ ਕੋਈ ਭਾਗ ਖੋਲਣ ਦਾ ਮਾਲਾ, ਵੀ ਜੇ ਕੋਈ ਖੋਲ ਦੂ ਤਾਂ ਮੇਰੇ ਭਾਗ ਖੁੱਲ ਜਾਣਗੇ ਤੇ ਉਹਦੇ ਵੱਜ ਜਾਣਗੇ। ਤੇ ਆਹ ਵੀਰ ਨੇ ਚੱਕ ਲਿਆ ਜਿੰਦਾ। ਇਹ ਗਏ ਸੀ ਮਿੱਟੀ ਲੈਣ ਖੇਤ, ਚਰਸਤੇ ਦੇ ਵਿੱਚੋਂ ਚੱਕਿਆ ਇਹਨਾਂ ਨੇ ਤੇ ਚੱਕ ਕੇ ਇਹ ਜਿੰਦੇ ਦੀ ਚਾਬੀ ਲਾ ਕੇ ਤੇ ਜਿੰਦੇ ਨੂੰ ਖੋਲਤਾ। ਤੇ ਤੁਸੀਂ ਦੇਖਦੇ ਹੋ ਵੀ ਦੇਖਦੇ ਆ ਹੁਣ ਇਹ ਭਰਾ ਦੇ ਭਾਗ ਖੁੱਲਦੇ ਆ ਕਿ ਨਹੀਂ ਖੁੱਲਦੇ।
ਤਾਂ ਜਿੰਦਾ ਵਧੀਆ ਸੀਗਾ, ਚਾਬੀਆਂ ਨਹੀਂ ਦੇਖੀਆਂ ਕੰਜਰ ਦੇ ਨੇ ਜਦੋਂ ਲੈਣ ਲੱਗੇ ਸੀ ਜਿੰਦੇ ਤੇ, ਵੀ ਦੋਨਾਂ ਚਾਬੀਆਂ ਤਾਂ ਲੱਗਦੀਆਂ ਕਰ ਲੈਂਦਾ, ਇੱਕ ਚਾਬੀ ਲੱਗਦੀ, ਇੱਕ ਲੱਗਦੀ ਨਹੀਂ।
ਅੱਧੇ ਭਾਗ ਖੁੱਲਣਗੇ ਹੁਣ।
ਹੋਰ ਅੱਧੇ ਭਾਗ ਖੁੱਲਣਗੇ। ਭੈਣ ਚੋਦ ਚਾਬੀ ਤਾਂ ਪਾ ਕੇ ਦੇਖ ਲੈਂਦੇ, ਦੂਜੀ ਵੀ ਲੱਗਦੀ ਸੀ ਕਿ ਨਾ। ਲੈ ਭਾਗ ਤਾਂ ਅਸੀਂ ਖੋਲ ਦਿੰਨੇ ਆ। ਲੈ ਅਏ ਭਰਾਵਾ, ਤੇਰਾ ਜਿੰਦੇ ਨਾਲ ਭਾਗ ਖੁੱਲ ਜਾਣ ਲੱਗੇ ਤਾਂ ਲੈ ਆ ਖੋਲਤਾ ਅਸੀਂ। ਬਾਈ ਬਣ ਕੇ ਇਹੋ ਜਿਹਾ ਕੰਮ ਦੇਖ ਲਿਆ ਕਰੋ, ਜਿੰਦਿਆਂ ਨਾਲ ਜੇ ਖੋਲਣ ਨਾਲ ਭਾਗ ਖੋਲਣ ਲੱਗੇ ਤਾਂ ਬਸ ਫਿਰ ਤਾਂ ਸਾਰੇ ਲੋਕ ਜਿੰਦੇ ਹੀ ਛੱਡਦਿਆ ਕਰਨਾ। ਹੁਣ ਬਿੱਟੂ ਵਰਗੇ ਵੀ ਕਹਿੰਦੇ ਸਾਡਾ ਕੰਮ ਖਰਾਬ ਹੋਇਆ ਪਿਆ, ਤਾਂ ਅਸੀਂ ਵੀ ਫਿਰ ਭਰਾਵਾ ਜਿੰਦੇ ਧਰ ਦਿਆ ਕਰਗੇ।